ਆਓ ਕਵਿਤਾ ਦੇ ਵਿਹੜੇ ਬਹੀਏ, ਦੁੱਖ ਸੁੱਖ ਸੁਣੀਏ, ਭਾਵਾਂ ਨੂੰ ਅੱਗੇ ਲੈ ਜਾਈਏ, ਕਵਿਤਾ ਵਿਹੜੇ ਸਾਰੇ ਦੁੱਖ ਸੁੱਖ ਸਾਂਝੇ ਕਰੀਏ। ਦੋਸਤੋ, ਅੱਜ ਦੇ ਇਸ ਕਾਵਿ ਪ੍ਰੋਗਰਾਮ ਦੇ ਵਿੱਚ ਸਾਡੇ ਵਿੱਚ ਸ਼ਾਮਲ ਨੇ ਪੰਜਾਬੀ ਸ਼ਾਇਰਾ ਰਮਾ ਰਮੇਸ਼ਵਰੀ, ਸ਼ਾਇਰ ਨਵਦੀਪ ਮੁੰਡੀ ਤੇ ਡਾਕਟਰ ਹਰਨੇਕ ਸਿੰਘ ਕਲੇਰ ਤੇ ਮੈਂ ਸਤਪਾਲ ਭਿਖੀ। ਇਸ ਮਹਿਫਲ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਰਮਾ ਰਮੇਸ਼ਵਰੀ ਜੀ ਨੂੰ, ਪੰਜਾਬੀ ਕਵਿਤਾ ਦੇ ਵਿੱਚ ਇੱਕ ਜਾਣਿਆ ਪਛਾਣਿਆ ਨਾਂ, ਸੱਚ ਦੀ ਲੋ ਤੇ ਕਠਪੁਤਲੀ ਦੀ ਪ੍ਰਵਾਸ ਇਹਨਾਂ ਦੇ ਕਾਵਿ ਸੰਗ੍ਰਹਿ ਨੇ ਔਰ ਪਾਠਕਾਂ ਨੇ ਇਹਨਾਂ ਪੁਸਤਕਾਂ ਨੂੰ ਚੰਗਾ ਹੁੰਗਾਰਾ ਭਰਿਆ। ਸੋ ਮੈਂ ਬੇਨਤੀ ਕਰਦਾ ਰਮਾ ਰਮੇਸ਼ਵਰੀ ਜੀ ਨੂੰ ਕਿ ਉਹ ਆਪਣੀਆਂ ਦੋ ਕਵਿਤਾਵਾਂ ਸਾਡੇ ਨਾਲ ਸਾਂਝੀਆਂ ਕਰਨ। ਰਮਾ ਰਮੇਸ਼ਵਰੀ ਜੀ।
ਧੰਨਵਾਦ ਸਤਪਾਲ ਜੀ। ਕਾਵਿ ਮਹਿਫਿਲ ਵਿੱਚ ਰਮਾ ਰਮੇਸ਼ਵਰੀ ਮੈਂ ਤੁਹਾਡੇ ਸਾਹਮਣੇ ਹਾਜ਼ਰੀ ਲਵਾ ਰਹੀ ਹਾਂ ਆਪਣੀ ਇੱਕ ਨਜ਼ਮ, ਮਹਿਲਾ ਦਿਵਸ। ਮੈਂ ਸਤਰੰਗੀ ਪੀਂਘ, ਮੈਂ ਕੁਦਰਤ ਦੀ ਜਾਈ, ਮੈਂ ਮਾਂ, ਧੀ, ਭੈਣ, ਦੋਸਤ ਤੇ ਮੈਂ ਹੀ ਹਾਂ ਹਮਰਾਈ।
ਵਾਹ ਜੀ ਵਾਹ।
ਮੈਂ ਹੀ ਹਾਂ ਧਰਤ ਨਸਲਾਂ ਦੀ, ਮੈਂ ਹੀ ਹਾਂ ਇੱਕ ਔਰਤ। ਹਾਕਮਾਂ ਸਦੀਆਂ ਲਤਾੜਿਆ ਮੈਨੂੰ, ਜੂਏ ਅੰਦਰ ਹਾਰਿਆ ਮੈਨੂੰ, ਜਿੱਤਾਂ ਹਾਰਾਂ ਦਾ ਖਮਿਆਜ਼ਾ ਮੈਂ ਭਰਿਆ, ਵੰਡੀਆਂ ਦਾ ਵੀ ਦਰਦ ਮੈਂ ਜ਼ਰਿਆ, ਕਿਉਂਕਿ ਮੈਂ ਹਾਂ ਇੱਕ ਔਰਤ।
ਵਾਹ ਜੀ ਵਾਹ। ਬਹੁਤ ਅੱਛਾ।
ਪੈਰ ਦੀ ਜੁੱਤੀ ਸੀ ਸਮਝਿਆ ਜਾਂਦਾ, ਡੱਕ ਅੰਦਰ ਹੀ ਰੱਖਿਆ ਜਾਂਦਾ। ਹੱਕ ਸੰਵਿਧਾਨ ਨੇ ਦਿੱਤੇ, ਦੁੱਖ ਦਰਦ ਸਭ ਹਰ, ਰਹਿ ਗਏ ਕਿਤੇ ਪਿੱਛੇ, ਕਿਉਂਕਿ ਮੈਂ ਹਾਂ ਇੱਕ ਔਰਤ।
ਬਹੁਤ ਅੱਛਾ,
ਹੂੰ
ਸਿੱਖਿਆ ਦੇ ਜਦ ਖੁੱਲੇ ਦੁਆਰ, ਉਡਾਰੀ ਲਾਈ ਮੈਂ ਖੰਭ ਖਿਲਾਰ, ਹਰ ਖੇਤਰ ਦੀ ਮੋਹਰੀ ਹੋ ਗਈ, ਮੁਸ਼ੱਕਤ ਚਾਹੇ ਦੋਹਰੀ ਹੋ ਗਈ, ਕਿਉਂਕਿ ਮੈਂ ਹਾਂ ਇੱਕ ਔਰਤ।
ਹੂੰ
ਪਰ ਸੋਚ ਮਰਦ ਦੀ ਅਜੇ ਵੀ ਨਾਪਾਕ ਹੈ ਦਿਸਦੀ, ਤੇਜ਼ਾਬੀ ਹਮਲਿਆਂ ਤੋਂ ਸਾਫ਼ ਹੈ ਦਿਸਦੀ, ਕਿਉਂਕਿ ਮੈਂ ਹਾਂ ਇੱਕ ਔਰਤ।
ਹੂੰ
ਅਜਿਹੇ ਦੌਰ ਵਿੱਚ ਕਿੱਦਾਂ ਜਸ਼ਨ ਮਨਾਵਾਂ ਮੈਂ, ਕਿੱਦਾਂ ਭੇਜਾਂ ਮੁਬਾਰਕਾਂ, ਜਿੱਤਾਂ ਤੇ ਸੋਹਲੇ ਗਾਵਾਂ ਮੈਂ। ਬਦਲਣੀ ਪੈਣੀ ਸੋਚ ਹੈ ਮਰਦ ਨੂੰ ਵਾਸਤੇ ਔਰਤ, ਜਿਸਮ ਤੋਂ ਪਾਰ ਵੀ ਹੈ ਸਮਰੱਥ ਤੇ ਖਾਸ ਔਰਤ, ਕਿਉਂਕਿ ਮੈਂ ਹਾਂ ਇੱਕ ਔਰਤ, ਮੈਂ ਹਾਂ ਸ਼ਕਤੀ, ਮੈਂ ਹਾਂ ਇੱਕ ਔਰਤ।
ਬਹੁਤ ਅੱਛਾ ਜੀ, ਬਹੁਤ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਸ਼ੁਕਰੀਆ ਜੀ। ਜਿਵੇਂ ਕਿ ਔਰਤਾਂ ਦੀ ਜੋ ਹਾਲਤ ਅੱਜ ਦੇ ਸਮਾਜ ਦੇ ਵਿੱਚ, ਇਸ ਨੂੰ ਬਿਆਨ ਕਰਦੀ ਹੈ ਨਜ਼ਮ ਸੀ। ਇਸ ਤੋਂ ਬਾਅਦ ਅਗਲੀ ਮੈਂ ਰਚਨਾ ਇੱਕ ਗਜ਼ਲ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਰਹੀ ਹਾਂ।
ਇਰਸ਼ਾਦ।
ਤੰਗੀ ਅੱਗੇ ਹਰ ਨਾ ਜਾਈਂ,
ਹੂੰ
ਹੂੰ
ਤੰਗੀ ਅੱਗੇ ਹਰ ਨਾ ਜਾਈਂ, ਸੋਚਾਂ ਦੇ ਵਿੱਚ ਮਰ ਨਾ ਜਾਈਂ।
ਹਿੰਮਤ ਕਰ ਜੇ ਮੰਜ਼ਿਲ ਪਾਉਣੀ, ਹਿੰਮਤ ਕਰ ਜੇ ਮੰਜ਼ਿਲ ਪਾਉਣੀ, ਹਾਲਾਤਾਂ ਕੋਲੋਂ ਡਰ ਨਾ ਜਾਈਂ।
ਵਾਹ ਜੀ ਵਾਹ, ਵਾਹ ਜੀ ਵਾਹ।
ਰਾਹ ਵਿੱਚ ਭਾਵੇਂ ਕੰਕੜ ਰੋੜੇ, ਰਾਹ ਵਿੱਚ ਭਾਵੇਂ ਕੰਕੜ ਰੋੜੇ, ਪੈਰ ਪਿਛਾਂਹ ਵੱਲ ਧਰ ਨਾ ਜਾਈਂ।
ਹੂੰ।
ਜੋ ਭਾਲੇ ਉਹ ਅੰਦਰ ਤੇਰੇ, ਜੋ ਭਾਲੇ ਉਹ ਅੰਦਰ ਤੇਰੇ, ਦੇਖ ਪਖੰਡੀ ਦਰ ਨਾ ਜਾਈਂ। ਸੱਜਣਾ ਇਸ਼ਕ ਦੀ ਰਹਿਮਤ ਕਰਕੇ, ਸੱਜਣਾ ਇਸ਼ਕ ਦੀ ਰਹਿਮਤ ਕਰਕੇ, ਝੋਲੀ ਦੁੱਖੜੇ ਭਰ ਨਾ ਜਾਈਂ।
ਵਾਹ ਜੀ ਵਾਹ।
ਸਬਜ਼ੀ ਨਹੀਂ ਤਾਂ ਰੁੱਖੀ ਖਾ ਲਈਂ, ਸਬਜ਼ੀ ਨਹੀਂ ਤਾਂ ਰੁੱਖੀ ਖਾ ਲਈਂ, ਮੰਗਣ ਗੈਰ ਦੇ ਦਰ ਨਾ ਜਾਈਂ।
ਬਹੁਤ ਅੱਛਾ।
ਗਲਤ ਵਤੀਰੇ ਮੂਹਰੇ ਖੜ੍ਹ ਜਾ, ਗਲਤ ਵਤੀਰੇ ਮੂਹਰੇ ਖੜ੍ਹ ਜਾ, ਦੇਖ ਰਮਾ ਤੂੰ ਡਰ ਨਾ ਜਾਈਂ, ਦੇਖ ਰਮਾ ਤੂੰ ਡਰ ਨਾ ਜਾਈਂ।
ਬਹੁਤ।
ਸ਼ੁਕਰੀਆ ਜੀ, ਧੰਨਵਾਦ।
ਵਾਹ ਜੀ ਵਾਹ। ਦੋਸਤੋ, ਔਰਤ ਮਨ ਦੀ ਵੇਦਨਾ ਨੂੰ ਆਪਣੇ ਸ਼ਬਦਾਂ ਰਾਹੀਂ ਬਾਖੂਬੀ ਪ੍ਰਗਟ ਕੀਤਾ ਰਮਾ ਰਮੇਸ਼ਵਰੀ ਜੀ ਨੇ। ਅਸੀਂ ਡਾਕਟਰ ਹਰਨੇਕ ਸਿੰਘ ਕਲੇਰ ਹੋਰਾਂ ਦਾ ਨਾਂ ਜ਼ਰੂਰ ਸੁਣਿਆ, ਪੜ੍ਹਿਆ, ਮਾਣਿਆ ਹੋਵੇਗਾ। ਪੰਜਾਬੀ ਸਾਹਿਤ ਦੇ ਵਿੱਚ ਸਰਵਾਂਗੀ ਲੇਖਕ ਦੇ ਤੌਰ 'ਤੇ ਜਾਣੇ ਜਾਂਦੇ ਨੇ ਔਰ ਉਹਨਾਂ ਦੀਆਂ ਲਗਭਗ 30 ਕਿਤਾਬਾਂ ਪੰਜਾਬੀ ਸਾਹਿਤ ਦੀ ਝੋਲੀ 'ਚ ਪੈ ਚੁੱਕੀਆਂ ਨੇ। ਸਮੇਂ ਦੇ ਸੂਰਜ, ਪੈੜ ਮੇਰੇ ਲਹੂ ਦੀ ਅਤੇ ਮਿੱਟੀ ਦੀ ਬਾਤ ਇਹਨਾਂ ਦੇ ਕਾਵਿ ਸੰਗ੍ਰਹਿ ਨੇ। ਸੋ ਮੈਂ ਹੁਣ ਗੁਜ਼ਾਰਿਸ਼ ਕਰਦਾ ਡਾਕਟਰ ਹਰਨੇਕ ਸਿੰਘ ਕਲੇਰ ਹੋਰਾਂ ਨੂੰ ਕਿ ਉਹ ਵੀ ਆਪਣੇ ਸ਼ਬਦਾਂ ਨਾਲ ਸਾਨੂੰ ਨਿਵਾਜਣ। ਡਾਕਟਰ ਹਰਨੇਕ ਸਿੰਘ ਕਲੇਰ।
ਦੋਸਤੋ, ਇਸ ਕਾਵਿ ਮਹਿਫਲ ਵਿੱਚ ਪਹਿਲਾਂ ਮੈਂ ਇੱਕ ਗਜ਼ਲ ਪੇਸ਼ ਕਰਦਾ।
ਜੀ।
ਹਨੇਰਾ ਮੇਟਣਾ ਜੇਕਰ ਬਚੀਂ ਹੰਕਾਰ ਤੋਂ ਪਹਿਲਾਂ।
ਵਾਹ ਜੀ ਵਾਹ।
ਹਨੇਰਾ ਮੇਟਣਾ ਜੇਕਰ ਬਚੀਂ ਹੰਕਾਰ ਤੋਂ ਪਹਿਲਾਂ, ਮਿਟੇ ਨਾ ਖੂਨ ਦਾ ਲਿਖਿਆ ਤੇਰੀ ਤਲਵਾਰ ਤੋਂ ਪਹਿਲਾਂ।
ਵਾਹ ਜੀ।
ਮਿਟੇ ਨਾ ਖੂਨ ਦਾ ਲਿਖਿਆ ਤੇਰੀ ਤਲਵਾਰ ਤੋਂ ਪਹਿਲਾਂ, ਬਚੀਂ ਯਾਰਾ ਹਨੇਰੇ ਹੋਰ ਗੂੜ੍ਹੇ ਹੋਣਗੇ ਦੇਖੀਂ। ਬਚੀਂ ਯਾਰਾ ਹਨੇਰੇ ਹੋਰ ਗੂੜ੍ਹੇ ਹੋਣਗੇ ਦੇਖੀਂ, ਕਰੀਂ ਪੜਤਾਲ ਖਬਰਾਂ ਦੀ ਛਪੇ ਅਖਬਾਰ ਤੋਂ ਪਹਿਲਾਂ।
ਵਾਹ ਜੀ ਵਾਹ, ਬਹੁਤ ਅੱਛੇ।
ਕਰੀਂ ਪੜਤਾਲ ਖਬਰਾਂ ਦੀ ਛਪੇ ਅਖਬਾਰ ਤੋਂ ਪਹਿਲਾਂ, ਅਦਾ ਤੇਰੀ ਬਲਾ ਸੋਹਣੀ ਕਿਤੇ ਨਾ ਜਾਨ ਤੇ ਬਣ ਜੇ। ਅਦਾ ਤੇਰੀ ਬਲਾ ਸੋਹਣੀ ਕਿਤੇ ਨਾ ਜਾਨ ਤੇ ਬਣ ਜੇ, ਜ਼ਮਾਨਾ ਸੋਚ ਦਾ ਭੈੜਾ ਬਚੀਂ ਤਕਰਾਰ ਤੋਂ ਪਹਿਲਾਂ। ਜ਼ਮਾਨਾ ਸੋਚ ਦਾ ਭੈੜਾ ਬਚੀਂ ਤਕਰਾਰ ਤੋਂ ਪਹਿਲਾਂ, ਖੁਸ਼ੀਆਂ ਨਾਲ ਗਮ ਸਾਥੀ ਰਹੇ ਸੀ ਵਾਂਗ ਹਮਸਾਏ। ਖੁਸ਼ੀਆਂ ਨਾਲ ਗਮ ਸਾਥੀ ਰਹੇ ਸੀ ਵਾਂਗ ਹਮਸਾਏ, ਮਲਾਹਾਂ ਡੋਬਤੀ ਬੇੜੀ ਕਿਸੇ ਮੰਝਧਾਰ ਤੋਂ ਪਹਿਲਾਂ। ਮਲਾਹਾਂ ਡੋਬਤੀ ਬੇੜੀ ਕਿਸੇ ਮੰਝਧਾਰ ਤੋਂ ਪਹਿਲਾਂ। ਮੱਕਾ ਜੀ, ਅਸੀਂ ਰੁੱਖਾਂ ਨਿਆਈਂ ਹਾਂ ਕਰੂੰਬਲ ਵਾਂਗ ਫੁੱਟ ਪੈਂਦੇ।
ਅਸੀਂ ਰੁੱਖਾਂ ਨਿਆਈ ਹਾਂ, ਕਰੂੰਬਲ ਵਾਂਗ ਫੁੱਟ ਪੈਂਦੇ, ਉੱਗਾਂਗੇ ਨਿੱਤ ਨਵੇਂ ਦਿਨ ਤੇ ਪਈ ਜੇ ਮਾਰ ਤੋਂ ਪਹਿਲਾਂ। ਉੱਗਾਂਗੇ ਨਿੱਤ ਨਵੇਂ ਦਿਨ ਪਈ ਜੇ ਮਾਰ ਤੋਂ ਪਹਿਲਾਂ। ਇੱਕ ਹੋਰ ਗਜ਼ਲ ਇਸ ਤਰ੍ਹਾਂ ਹੀ, ਨਿੱਕੀ ਬਹਿਰ ਦੀ ਗਜ਼ਲ ਹੈ ਜੀ।
ਹਾਂਜੀ, ਹਾਂਜੀ ਹਾਂਜੀ,
ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਬੱਦਲ ਜੈਸੇ ਸਾਏ ਹੁੰਦੇ, ਬੱਦਲ ਜੈਸੇ ਸਾਏ ਹੁੰਦੇ, ਮਿੱਤਰ ਕਦ ਹਮਸਾਏ ਹੁੰਦੇ। ਬੱਦਲ ਜੈਸੇ ਸਾਏ ਹੁੰਦੇ, ਮਿੱਤਰ ਕਦ ਮਾਂ ਜਾਏ ਹੁੰਦੇ। ਲੋੜਾਂ ਥੋੜਾਂ ਗਰਜ਼ਾਂ ਖਾਤਰ, ਲੋੜਾਂ ਥੋੜਾਂ ਗਰਜ਼ਾਂ ਖਾਤਰ ਸੱਜਣ ਮੀਤ ਬਣਾਏ ਹੁੰਦੇ। ਲੋੜਾਂ ਥੋੜਾਂ ਗਰਜ਼ਾਂ ਖਾਤਰ ਸੱਜਣ ਮੀਤ ਬਣਾਏ ਹੁੰਦੇ। ਪਛਤਾਵਾ ਨਾ ਸਾਥ ਨਿਭਾਵੇ, ਪਰਛਾਵਾਂ ਨਾ ਸਾਥ ਨਿਭਾਵੇ, ਐਸੇ ਚਾਚੇ ਤਾਏ ਹੁੰਦੇ। ਪਰਛਾਵਾਂ ਨਾ ਸਾਥ ਨਿਭਾਵੇ, ਐਸੇ ਚਾਚੇ ਤਾਏ ਹੁੰਦੇ। ਆਵਾਂ ਜਾਵਾਂ ਤੇਰੇ ਬਦਲੇ, ਆਵਾਂ ਜਾਵਾਂ ਤੇਰੇ ਬਦਲੇ, ਹੋਰ ਬਹਾਨੇ ਲਾਏ ਹੁੰਦੇ। ਗੱਲੀਂ ਬਾਤੀਂ ਜੀਵਨ ਤੁਰਦਾ, ਗੱਲੀਂ ਬਾਤੀਂ ਜੀਵਨ ਤੁਰਦਾ, ਸ਼ਬਦੀਂ ਸੁਰਮੇ ਪਾਏ ਹੁੰਦੇ।
ਵਾਹ ਜੀ ਵਾਹ।
ਗੱਲੀਂ ਬਾਤੀਂ ਜੀਵਨ ਤੁਰਦਾ, ਸ਼ਬਦੀਂ ਸੁਰਮੇ ਪਾਏ ਹੁੰਦੇ। ਤੂੰ ਮੇਰੀ ਮੈਂ ਬਣ ਜਾਂ ਤੇਰਾ, ਤੂੰ ਮੇਰੀ ਮੈਂ ਬਣ ਜਾਂ ਤੇਰਾ, ਕੁਝ ਪਲ ਦੇ ਪਰਚਾਏ ਹੁੰਦੇ।
ਕੁਝ ਪਲ ਦੇ ਪਰਚਾਏ ਹੁੰਦੇ।
ਹਾਂਜੀ, ਤੂੰ ਮੇਰੀ ਮੈਂ ਬਣ ਜਾਂ ਤੇਰਾ, ਕੁਝ ਪਲ ਦੇ ਪਰਚਾਏ ਹੁੰਦੇ। ਭਾਲੇ ਵੀ ਨਾ ਮਿਲਦੇ ਸੱਜਣ, ਭਾਲੇ ਵੀ ਨਾ ਮਿਲਦੇ ਸੱਜਣ, ਕੁਦਰਤ ਮੇਲ ਮਿਲਾਏ ਹੁੰਦੇ।
ਵਾਹ ਜੀ ਵਾਹ।
ਭਾਲੇ ਵੀ ਨਾ ਮਿਲਦੇ ਸੱਜਣ, ਕੁਦਰਤ ਮੇਲ ਮਿਲਾਏ ਹੁੰਦੇ।
ਵਾਹ ਜੀ ਵਾਹ ਜੀ।
ਧੰਨਵਾਦ ਜੀ।
ਸ਼ੁਕਰੀਆ ਡਾਕਟਰ ਹਰਨੇਕ ਸਿੰਘ ਕਲੇਰ ਜੀ, ਤੁਹਾਡੇ ਸ਼ਬਦਾਂ ਦਾ ਸੁਰਮਾ ਰੜਕਦਾ ਵੀ ਹੈ ਤੇ ਮੜਕਦਾ ਵੀ ਹੈ। ਬਹੁਤ ਅੱਛੇ। ਦੋਸਤੋ, ਮੈਂ ਹੁਣ ਆਵਾਜ਼ ਦੇਣੀ ਹੈ ਨਵਦੀਪ ਮੁੰਡੀ ਹੋਰਾਂ ਨੂੰ। ਪੰਜਾਬੀ ਸਾਹਿਤ ਦੇ ਵਿੱਚ ਲਿਖਤਮ ਦੇ ਰੂਪ ਦੇ ਵਿੱਚ ਵੀ ਤੇ ਸਾਹਿਤ ਨੂੰ ਪ੍ਰਚਾਰਨ ਦੇ ਰੂਪ ਵਿੱਚ ਵੀ ਤੇ ਸਾਹਿਤ ਨੂੰ ਸਾਂਭਣ ਦੇ ਰੂਪ ਵਿੱਚ ਵੀ ਇਹਨਾਂ ਦਾ ਕਾਫੀ ਵੱਡਾ ਯੋਗਦਾਨ ਹੈ। ਚੁੱਪ ਦੀ ਕਥਾ ਇਹਨਾਂ ਦਾ ਕਾਵਿ ਸੰਗ੍ਰਹਿ ਪਾਠਕਾਂ ਨੇ ਵੱਡੀ ਪੱਧਰ ਤੇ ਮਾਣਿਆ ਤੇ ਸਾਂਝਾ ਕੀਤਾ ਲੋਕਾਂ ਨਾਲ। ਤਾਂ ਮੈਂ ਹੁਣ ਬੇਨਤੀ ਕਰਦਾ ਨਵਦੀਪ ਮੁੰਡੀ ਹੋਰਾਂ ਨੂੰ ਕਿ ਉਹ ਆਪਣੀਆਂ ਰਚਨਾਵਾਂ ਸਾਡੇ ਨਾਲ ਸਾਂਝੀਆਂ ਕਰਨ। ਨਵਦੀਪ ਮੁੰਡੀ।
ਬਹੁਤ ਸ਼ੁਕਰੀਆ ਸਤਪਾਲ ਜੀ। ਮੇਰੀ ਕਵਿਤਾ ਹੈ ਨਕਲੀ ਆਲ੍ਹਣੇ।
ਚਿੜੀਓ, ਅਸੀਂ ਤੁਹਾਡੇ ਲਈ ਬਣੇ ਬਣਾਏ ਆਲ੍ਹਣੇ ਲੈ ਆਏ। ਚਿੜੀਓ, ਅਸੀਂ ਤੁਹਾਡੇ ਲਈ ਬਣੇ ਬਣਾਏ ਆਲ੍ਹਣੇ ਲੈ ਆਏ, ਬਸ ਹੁਣ ਟੰਗ ਦਿਆਂਗੇ ਇਹਨਾਂ ਨੂੰ ਦਰੱਖਤਾਂ 'ਤੇ, ਤੁਸੀਂ ਸਾਨੂੰ ਦੇ ਦਿਓ ਫਿਰ ਸ਼ਾਬਾਸ਼। ਬਸ ਹੁਣ ਟੰਗ ਦਿਆਂਗੇ ਇਹਨਾਂ ਨੂੰ ਦਰੱਖਤਾਂ 'ਤੇ, ਤੁਸੀਂ ਸਾਨੂੰ ਦੇ ਦਿਓ ਫਿਰ ਸ਼ਾਬਾਸ਼। ਚਿੜੀਓ, ਕੁਦਰਤ ਦਾ ਹਿੱਸਾ ਤੁਸੀਂ ਵੀ ਹੋ। ਚਿੜੀਓ, ਕੁਦਰਤ ਦਾ ਹਿੱਸਾ ਤੁਸੀਂ ਵੀ ਹੋ, ਅਸੀਂ ਮਨੁੱਖ ਵੀ। ਕੁਦਰਤ ਨੇ ਆਪਾਂ ਦੋਹਾਂ ਨੂੰ ਜਿਉਣ ਦਾ ਬਰਾਬਰ ਦਾ ਹੱਕ ਦਿੱਤਾ ਸੀ। ਅਸੀਂ ਐਵੇਂ ਹੀ ਜ਼ਿਆਦਾ ਮਾਣ ਕਰ ਬੈਠੇ ਤੇ ਤਹਿਸ ਨਹਿਸ ਕਰ ਦਿੱਤਾ ਤੁਹਾਡੇ ਜਿਉਣ ਦਾ ਹੱਕ। ਸਾਨੂੰ ਮਾਫ਼ ਕਰਿਓ, ਸਾਨੂੰ ਮਾਫ਼ ਕਰਿਓ, ਅਸੀਂ ਸਾਰੇ ਦਰੱਖਤ ਵੱਢ ਦਿੱਤੇ ਵਿਕਾਸ ਦੇ ਨਾਮ 'ਤੇ। ਅਸੀਂ ਭੁੱਲ ਗਏ ਜ਼ਿੰਦਗੀ ਜਿਉਣ ਦਾ ਵੱਲ ਤੇ ਕਾਇਨਾਤ ਨਾਲ ਖਿਲਵਾੜ ਕਰਨ ਲੱਗ ਗਏ। ਉਂਝ ਤਾਂ ਅਸੀਂ ਬਹੁਤ ਸਿਆਣੇ ਹਾਂ, ਉਂਝ ਤਾਂ ਅਸੀਂ ਬਹੁਤ ਸਿਆਣੇ ਹਾਂ, ਪਰ ਮਾਫ਼ ਕਰਿਓ, ਸਾਡੀ ਸਮਝ ਐਨੀ ਹੀ ਹੈ। ਤੁਹਾਡੇ ਬਣੇ ਬਣਾਏ ਘਰ ਉਜਾੜ ਕੇ ਨਕਲੀ ਘਰ ਤੁਹਾਨੂੰ ਦੇ ਦਿੱਤੇ। ਬਸ ਚਿੜੀਓ, ਹੁਣ ਸਾਨੂੰ ਸ਼ਾਬਾਸ਼ ਜ਼ਰੂਰ ਦੇ ਦਿਓ।
ਵਾਹ ਜੀ ਵਾਹ, ਬਹੁਤ ਬਹੁਤ ਖੂਬ, ਬਹੁਤ ਸੋਹਣਾ, ਬਹੁਤ ਅੱਛੇ।
ਵਾਹ ਜੀ ਵਾਹ, ਬਹੁਤ ਬਹੁਤ ਖੂਬਸੂਰਤ। ਵਾਹ ਜੀ।
ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਬਰਸਾਤਾਂ ਕਰਕੇ ਜੋ ਮਾਹੌਲ ਬਣਿਆ ਬੜਾ ਖਤਰਨਾਕ ਹੈ। ਅਸੀਂ ਕੁਦਰਤ ਨੂੰ ਚੈਲੰਜ ਕੀਤਾ, ਇਸੇ ਲਈ ਅਸੀਂ ਇਹ ਖਮਿਆਜਾ ਭੁਗਤ ਰਹੇ ਹਾਂ ਔਰ ਨਵਦੀਪ ਮੁੰਡੀ ਹੋਰਾਂ ਦੀ ਕਵਿਤਾ ਇਸ ਗੱਲ ਦੀ ਗਵਾਹ ਹੈ। ਉਸ ਫਿਕਰ ਨੂੰ ਇਹ ਪੇਸ਼ ਕਰ ਰਹੇ ਸਨ ਨਵਦੀਪ ਮੁੰਡੀ।
ਹਾਂਜੀ, ਮੈਂ ਨਵਦੀਪ ਮੁੰਡੀ ਹੁਣ ਪੇਸ਼ ਕਰਾਂਗਾ ਸਾਡੇ ਸਮਰੱਥ ਸ਼ਾਇਰ ਸਤਪਾਲ ਭਿਖੀ ਨੂੰ, ਜਿਨ੍ਹਾਂ ਦੇ 3 ਕਾਵਿ ਸੰਗ੍ਰਹਿ ਆ ਚੁੱਕੇ ਨੇ, ਪਲਕਾਂ ਹੇਠ ਦਰਿਆ, ਕੋਈ ਨਾਲ ਨਾਲ ਤੇ ਪੀਲਾਂ। ਇਹਨਾਂ ਦਾ ਸਾਹਿਤ ਵਿੱਚ ਬਹੁਤ ਵੱਡਾ ਕੰਮ ਹੈ, ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਸੋ ਮੈਂ ਸਤਪਾਲ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਕਵਿਤਾ ਦਾ ਰੰਗ ਪੇਸ਼ ਕਰਨ।
ਹਾਜ਼ਰੀਨ, ਪਹਿਲੀ ਕਵਿਤਾ ਨਾਂ ਹੈ ਬੰਦੇ। ਬੰਦੇ ਗੁਰੂ ਦੀ ਸ਼ਰਨ ਚ ਆ, ਬਣ ਜਾਂਦੇ ਬੰਦੇ, ਨਹੀਂ ਤਾਂ ਉਮਰ ਸਾਰੀ ਮਿੱਟੀ ਦੇ ਮਾਧੋ ਹੀ ਰਹਿੰਦੇ।
ਵਾਹ।
ਵਾਹ ਜੀ।
ਮਾਧੋ ਗੁਰੂ ਦੀ ਸ਼ਰਨ ਚ ਆ, ਬਣ ਜਾਂਦੇ ਬੰਦੇ, ਨਹੀਂ ਤਾਂ ਉਮਰ ਸਾਰੀ ਮਿੱਟੀ ਦੇ ਮਾਧੋ ਹੀ ਰਹਿੰਦੇ। ਗੁਰੂ ਵਿਚਾਰ ਵਿਸਥਾਰ ਅਨੰਤ ਪਸਾਰ, ਬਿਨ ਵਿਚਾਰ ਕਾਹਦਾ ਬੰਦਾ।
ਵਾਹ।
ਵਾਹ ਜੀ।
ਸ਼ੁਕਰੀਆ ਜੀ। ਗੁਰੂ ਵਿਚਾਰ ਵਿਸਥਾਰ ਅਨੰਤ ਪਸਾਰ, ਬਿਨ ਵਿਚਾਰ ਕਾਹਦਾ ਬੰਦਾ। ਬੰਦੇ ਗੁਰੂ ਕਰਕੇ ਬੰਦੇ ਬਣਦੇ ਬਹਾਦਰ ਅਖਵਾਉਂਦੇ, ਬੰਦੇ ਗੁਰੂ ਕਰਕੇ ਬੰਦੇ ਬਣਦੇ ਬਹਾਦਰ ਅਖਵਾਉਂਦੇ।
ਬਹੁਤ ਅੱਛੇ, ਬਹੁਤ
ਸ਼ੁਕਰੀਆ ਜੀ। ਤੇ ਮੇਰੀ ਦੂਜੀ ਕਵਿਤਾ ਹੈ ਕਦਮ। ਕਦਮ ਜੇ ਪੁੱਟ ਹੀ ਲਿਆ ਤਾਂ ਅੱਗੇ ਧਰੋ, ਕਦਮ ਜੇ ਪੁੱਟ ਹੀ ਲਿਆ ਤਾਂ ਅੱਗੇ ਧਰੋ, ਪਿਛਲੀ ਪੈੜ ਵਿੱਚ ਤਾਂ ਧਰ ਲਿਆ ਹੈ ਕਦਮ ਕਿਸੇ ਹੋਰ ਨੇ। ਕਦਮ ਜੇ ਪੁੱਟ ਹੀ ਲਿਆ ਤਾਂ ਅੱਗੇ ਧਰੋ, ਪਿਛਲੀ ਪੈੜ ਵਿੱਚ ਤਾਂ ਧਰ ਲਿਆ ਹੈ ਕਦਮ ਕਿਸੇ ਹੋਰ ਨੇ। ਪਿੱਛੇ ਧਰੋਗੇ ਤਾਂ ਲਤਾੜ ਦਿਓਗੇ।
ਵਾਹ ਜੀ ਵਾਹ।
ਕਦਮ ਪਿੱਛੇ ਧਰੋਗੇ ਤਾਂ ਲਤਾੜ ਦਿਓਗੇ ਜਾਂ ਲਤਾੜੇ ਜਾਓਗੇ।
ਜੀ।
ਇੱਕ ਪੈਰ ਤੇ ਖੜੇ ਰਹੇ ਤਾਂ ਤਾਂਡਵ ਕਰਦੇ ਭੁਆਂਟਣੀ ਖਾ ਡਿੱਗ ਜਾਓਗੇ।
ਬਹੁਤ ਅੱਛਾ।
ਇੱਕ ਪੈਰ ਤੇ ਖੜੇ ਰਹੇ ਭੁਆਂਟਣੀ ਖਾ ਡਿੱਗ ਜਾਓਗੇ। ਕਦਮ ਅੱਗੇ ਧਰੋ, ਕਦਮ ਅੱਗੇ ਧਰੋ।
ਵਾਹ ਜੀ ਵਾਹ।
ਪਾਣੀ ਹੈ, ਅੱਗ ਹੈ ਜਾਂ ਭੋਏਂ, ਕਦਮ ਧਰੋ ਤਾਂ ਸਹੀ। ਪਾਣੀ ਹੈ, ਅੱਗ ਹੈ ਜਾਂ ਭੋਏਂ, ਕਦਮ ਧਰੋ ਤਾਂ ਸਹੀ। ਪਿਛਲਾ ਕਦਮ ਤੁਹਾਡੇ ਨਾਲ ਹੈ ਜਿਸ ਨੇ ਅੱਗੇ ਤੋਰਨਾ ਹੈ ਤੁਹਾਨੂੰ। ਪਿਛਲਾ ਕਦਮ ਤੁਹਾਡੇ ਨਾਲ ਹੈ ਜਿਸ ਨੇ ਅੱਗੇ ਤੋਰਨਾ ਹੈ ਤੁਹਾਨੂੰ। ਤੁਸੀਂ ਜ਼ਰੂਰ ਅੱਗੇ ਵਧੋਗੇ। ਪਿੱਛੇ ਆ ਰਹੇ ਕਦਮ ਇਸ ਗੱਲ ਦਾ ਗਵਾਹ ਨੇ, ਪਿੱਛੇ ਆ ਰਹੇ ਕਦਮ ਇਸ ਗੱਲ ਦਾ ਗਵਾਹ ਨੇ। ਮਿਹਰਬਾਨੀ।
ਬਹੁਤ ਅੱਛੇ। ਤੁਸੀਂ ਦੇਖ ਹੀ ਲਿਆ ਵੀ ਕਿਉਂ ਮੈਂ ਇਹਨਾਂ ਨੂੰ ਕਿਹਾ ਸੀ ਵੀ ਸਾਡੇ ਸਮਰੱਥ ਸ਼ਾਇਰ ਨੇ, ਇਹਨਾਂ ਦਾ ਖੂਬਸੂਰਤ ਰੰਗ ਤੁਸੀਂ ਮਾਣਿਆ।
ਦੋਸਤੋ, ਆਪਾਂ ਇੱਕ ਹੋਰ ਦੌਰ ਸ਼ੁਰੂ ਕਰਦੇ ਹਾਂ। ਹੁਣ ਮੈਂ ਫੇਰ ਰਮਾ ਰਮੇਸ਼ਵਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣਾ ਇੱਕ ਰੰਗ ਹੋਰ ਸਾਡੇ ਨਾਲ ਸਾਂਝਾ ਕਰਨ। ਰਮਾ ਰਮੇਸ਼ਵਰੀ ਜੀ।
ਦੁਬਾਰਾ ਹਾਜ਼ਰੀ ਲਈ ਆਪਣੀ ਇੱਕ ਗਜ਼ਲ ਲੈ ਕੇ ਆ ਰਹੀ ਹਾਂ।
ਹਾਂਜੀ।
ਦਿਲ ਦੇ ਸੌਦੇ ਮਹਿੰਗੇ ਪੈਂਦੇ, ਦਿਲ ਦੇ ਸੌਦੇ ਮਹਿੰਗੇ ਪੈਂਦੇ, ਇਹ ਸੌਦੇ ਤਾਂ ਸਾਹ ਕੱਢ ਲੈਂਦੇ। ਗੱਲ ਤਾਂ ਛੇੜਨ ਨੈਣ ਹੀ ਪਹਿਲਾਂ, ਗੱਲ ਤਾਂ ਛੇੜਨ ਨੈਣ ਹੀ ਪਹਿਲਾਂ, ਦੁੱਖ ਵਿਚਾਰੇ ਦਿਲ ਪਏ ਸਹਿੰਦੇ। ਰੋਗ ਇਸ਼ਕੇ ਦਾ ਬੜਾ ਡਾਢਾ, ਰੋਗ ਇਸ਼ਕੇ ਦਾ ਬੜਾ ਡਾਢਾ, ਰਹਿ ਤੂੰ ਬਚ ਕੇ ਸਿਆਣੇ ਕਹਿੰਦੇ। ਇੱਕ ਪਲ ਤੈਨੂੰ ਦੇਖਣ ਖਾਤਰ, ਇੱਕ ਪਲ ਤੈਨੂੰ ਦੇਖਣ ਖਾਤਰ, ਤਰਲੋ ਮੱਛੀ ਹੋਏ ਰਹਿੰਦੇ। ਸਾਗ ਸਰੋਂ ਦਾ ਦੁੱਧ ਘਿਓ ਉਹੀ, ਸਾਗ ਸਰੋਂ ਦਾ ਦੁੱਧ ਘਿਓ ਉਹੀ, ਕੋਈ ਫਰਕ ਨਾ ਚੜ੍ਹਦੇ ਲਹਿੰਦੇ।
ਵਾਹ ਜੀ।
ਸਾਗ ਸਰੋਂ ਦਾ ਦੁੱਧ ਘਿਓ ਉਹੀ। ਅੱਜ ਵੀ ਸੋਚਾਂ ਦੇ ਵਿੱਚ ਸੇਕਾਂ, ਅੱਜ ਵੀ ਸੋਚਾਂ ਦੇ ਵਿੱਚ ਸੇਕਾਂ, ਚੁੱਲ੍ਹੇ ਕੋਲ ਰਲ ਕੇ ਬਹਿੰਦੇ। ਅੱਜ ਵੀ ਸੋਚਾਂ ਦੇ ਵਿੱਚ ਸੇਕਾਂ, ਚੁੱਲ੍ਹੇ ਕੋਲ ਸਾ ਰਲ ਕੇ ਬਹਿੰਦੇ। ਨੂਰ ਤੇਰੇ ਨੇ ਨੂਰੀ ਕੀਤਾ, ਨੂਰ ਤੇਰੇ ਨੇ ਨੂਰੀ ਕੀਤਾ, ਲੋਕ ਰਮਾ ਨੂੰ ਲੋਹ ਹੁਣ ਕਹਿੰਦੇ, ਲੋਕ ਰਮਾ ਨੂੰ ਲੋਹ ਹੁਣ ਕਹਿੰਦੇ।
ਵਾਹ। ਵਾਹ ਜੀ ਵਾਹ, ਬਹੁਤ ਅੱਛੇ, ਬਹੁਤ ਅੱਛੇ।
ਸ਼ੁਕਰੀਆ।
ਹਾਂਜੀ, ਡਾਕਟਰ ਹਰਨੇਕ ਸਿੰਘ ਕਲੇਰ ਹੋਰਾਂ ਨੂੰ ਮੈਂ ਫੇਰ ਬੇਨਤੀ ਕਰਦਾ ਕੋਈ ਆਪਣੀ ਰਚਨਾ ਸਾਡੇ ਨਾਲ ਸਾਂਝੀ ਕਰਨ।
ਧੰਨਵਾਦ ਪਿਆਰਿਓ, ਮੈਂ ਤੁਹਾਡੇ ਨਾਲ ਫਿਰ ਇੱਕ ਹੋਰ ਗਜ਼ਲ ਸਾਂਝੀ ਕਰ ਰਿਹਾ। ਨਵਾਂ ਜ਼ਮਾਨਾ ਆ ਗਿਆ, ਬਦਲੀ ਤੋਰ ਮਨੁੱਖ।
ਨਵਾਂ ਜ਼ਮਾਨਾ ਆ ਗਿਆ, ਬਦਲੀ ਤੋਰ ਮਨੁੱਖ। ਪੂੰਜੀਵਾਦੀ ਦੌਰ ਵਿੱਚ ਹੁਣ ਨਾ ਮਿਲਣੇ ਸੁੱਖ।
ਵਾਹ ਜੀ ਵਾਹ।
ਪੂੰਜੀਵਾਦੀ ਦੌਰ ਵਿੱਚ ਹੁਣ ਨਾ ਮਿਲਣੇ ਸੁੱਖ। ਰੋਜ਼ੀ ਰੋਟੀ ਨਾ ਜੁੜੀ, ਕੀਤੀ ਡਿਗਰੀ ਪਾਸ।
ਵਾਹ ਜੀ ਵਾਹ।
ਰੋਜ਼ੀ ਰੋਟੀ ਨਾ ਜੁੜੀ, ਕੀਤੀ ਡਿਗਰੀ ਪਾਸ। ਫੁੱਲਾਂ ਵਾਂਗ ਮੁਰਝਾ ਗਿਆ, ਬੰਦਾ ਸੀ ਹਸਮੁਖ। ਫੁੱਲਾਂ ਵਾਂਗ ਮੁਰਝਾ ਗਿਆ, ਬੰਦਾ ਸੀ ਹਸਮੁਖ। ਮੁਸ਼ਕਿਲ ਹੈ ਹੁਣ ਖੋਲ੍ਹਣੀ ਹੱਥੀਂ ਦਿੱਤੀ ਗੰਢ। ਮੁਸ਼ਕਿਲ ਹੈ ਹੁਣ ਖੋਲ੍ਹਣੀ ਹੱਥੀਂ ਦਿੱਤੀ ਗੰਢ। ਕਾਸ਼ ਕੇ ਕਿਸੇ ਨਿਪੁੰਨ ਨੂੰ ਪਹਿਲਾਂ ਲੈਂਦੇ ਪੁੱਛ।
ਵਾਹ ਜੀ।
ਕਾਸ਼ ਕੇ ਕਿਸੇ ਨਿਪੁੰਨ ਨੂੰ ਪਹਿਲਾਂ ਲੈਂਦੇ ਪੁੱਛ। ਕੁਰਸੀ ਕੁਰਸੀ ਖੇਡਣਾ ਬੜੀ ਭਿਆਨਕ ਖੇਡ।
ਹਾਂਜੀ।
ਕੁਰਸੀ ਕੁਰਸੀ ਖੇਡਣਾ ਬੜੀ ਭਿਆਨਕ ਖੇਡ। ਜਾਨ ਦੇ ਵੈਰੀ ਹੋ ਗਏ, ਦਾਨਵ ਬਣੇ ਮਨੁੱਖ। ਜਾਨ ਦੇ ਵੈਰੀ ਹੋ ਗਏ, ਦਾਨਵ ਬਣੇ ਮਨੁੱਖ। ਮਰਦ ਜਨਾਨੀ ਇੱਕ ਨੇ, ਦੋਵੇਂ ਸਿਰਜਣਹਾਰ। ਮਰਦ ਜਨਾਨੀ ਇੱਕ ਨੇ, ਦੋਵੇਂ ਸਿਰਜਣਹਾਰ। ਹਾਸਾ ਰੋਣਾ ਜ਼ਿੰਦਗੀ, ਸਾਂਝੇ ਨੇ ਦੁੱਖ ਸੁੱਖ।
ਵਾਹ ਜੀ ਵਾਹ।
ਹਾਸਾ ਰੋਣਾ ਜ਼ਿੰਦਗੀ, ਸਾਂਝੇ ਨੇ ਦੁੱਖ ਸੁੱਖ। ਸ਼ੇਰ ਹੈ ਜੀ, ਹੁਣ ਕਿਉਂ ਛਾਵਾਂ ਭਾਲਦਾ, ਬੈਠ ਤੂੰ ਰੜੇ ਮੈਦਾਨ।
ਵਾਹ ਜੀ।
ਹੁਣ ਕਿਉਂ ਛਾਵਾਂ ਭਾਲਦਾ, ਬੈਠ ਤੂੰ ਰੜੇ ਮੈਦਾਨ। ਦੱਸ ਕਾਹਤੋਂ ਵੱਢ ਤੇ ਜੋ ਬਾਪੂ ਲਾ ਗਿਆ ਰੁੱਖ।
ਵਾਹ ਜੀ ਵਾਹ, ਵਾਹ ਜੀ।
ਦੱਸ ਕਾਹਤੋਂ ਵੱਢ ਤੇ ਜੋ ਬਾਪੂ ਲਾ ਗਿਆ ਰੁੱਖ। ਕਿੱਥੇ ਤੁਰ ਗਿਆ ਬਾਲਮਾ, ਬੈਠੀ ਰਹੀ ਉਡੀਕ। ਕਿੱਥੇ ਤੁਰ ਗਿਆ ਬਾਲਮਾ, ਬੈਠੀ ਰਹੀ ਉਡੀਕ। ਭੀੜ 'ਚ ਰਹੀ ਭਾਲਦੀ, ਦਿਸੇ ਨਾ ਕਿਧਰੇ ਮੁੱਖ।
ਵਾਹ ਜੀ ਵਾਹ।
ਭੀੜ 'ਚ ਰਹੀ ਭਾਲਦੀ, ਦਿਸੇ ਨਾ ਕਿਧਰੇ ਮੁੱਖ। ਸ਼ੇਰ ਹੈ ਜੀ, ਕੈਸੀ ਸੁੰਦਰ ਧਰਤ ਹੈ, ਕੈਸਾ ਸੋਹਣਾ ਦੇਸ।
ਹਾਂਜੀ ਹਾਂ।
ਕੈਸੀ ਸੁੰਦਰ ਧਰਤ ਹੈ, ਕੈਸਾ ਸੋਹਣਾ ਦੇਸ। ਕਾਹਤੋਂ ਛੱਡ ਕੇ ਤੁਰ ਗਿਆ, ਬੈਠੀ ਰੋਵੇ ਕੁੱਖ। ਕਾਹਤੋਂ ਛੱਡ ਕੇ ਤੁਰ ਗਿਆ, ਬੈਠੀ ਰੋਵੇ ਕੁੱਖ। ਦੋਸਤੋ, ਇੱਕ ਹੋਰ ਨਜ਼ਮ ਲਈ ਮੈਨੂੰ ਕਿਹਾ ਗਿਆ, ਮੈਂ ਤੁਹਾਡੇ ਸਾਹਮਣੇ ਆਪਣੀ ਇੱਕ ਹੋਰ ਗਜ਼ਲ ਹੀ ਪੇਸ਼ ਕਰ ਰਿਹਾ ਹਾਂ। ਸਿੱਧੇ ਸਾਦੇ ਬੰਦੇ ਨੂੰ ਆਖਣ ਇਹ ਸਮੇਂ ਦਾ ਹਾਣੀ ਨਹੀਂਓ। ਸਿੱਧੇ ਸਾਦੇ ਬੰਦੇ ਨੂੰ ਆਖਣ ਇਹ ਸਮੇਂ ਦਾ ਹਾਣੀ ਨਹੀਂਓ। ਝੂਠ ਨੂੰ ਸੱਚ ਬਣਾਵੇ ਜਿਹੜੀ, ਸਿੱਖੀ ਆਪਾਂ ਬਾਣੀ ਨਹੀਂਓ। ਝੂਠ ਨੂੰ ਸੱਚ ਬਣਾਵੇ ਜਿਹੜੀ, ਸਿੱਖੀ ਆਪਾਂ ਬਾਣੀ ਨਹੀਂਓ। ਸੁਣ ਲੈ ਤੂੰ ਸੱਚ ਸਮੇਂ ਦਾ, ਧੀ ਪੁੱਤਰ ਮੀਤ ਸਵਾਰਥ ਦੇ ਨੇ। ਸੁਣ ਲੈ ਤੂੰ ਸੱਚ ਸਮੇਂ ਦਾ, ਧੀ ਪੁੱਤਰ ਮੀਤ ਸਵਾਰਥ ਦੇ ਨੇ। ਉਲਝਿਆ ਸਾਰਾ ਲੱਛਾ ਫਿਰਦਾ, ਉਲਝੀ ਕੱਲੀ ਤਾਣੀ ਨਹੀਂਓ।
ਬਹੁਤ।
ਉਲਝਿਆ ਸਾਰਾ ਲੱਛਾ ਫਿਰਦਾ, ਉਲਝੀ ਕੱਲੀ ਤਾਣੀ ਨਹੀਂਓ। ਜਿਹੜੇ ਹੱਥਾਂ ਨੇ ਤਾਜ ਸਜਾਇਆ, ਹਾਕਮ ਉਸ ਦਾ ਬਣਿਆ ਨਾ। ਜਿਹੜੇ ਹੱਥਾਂ ਨੇ ਤਾਜ ਸਜਾਇਆ, ਹਾਕਮ ਉਸ ਦਾ ਬਣਿਆ ਨਾ। ਬਾਤਾਂ ਪਾ ਭਰਮਾਉਣਾ ਚਾਹੇ, ਸੁਣਨੀ ਹੋਰ ਕਹਾਣੀ ਨਹੀਂਓ। ਬਾਤਾਂ ਪਾ ਭਰਮਾਉਣਾ ਚਾਹੇ, ਸੁਣਨੀ ਹੋਰ ਕਹਾਣੀ ਨਹੀਂਓ। ਭੁੱਖਣ ਭਾਣੇ ਪੈਦਲ ਤੁਰ ਕੇ ਮੰਜ਼ਲ ਕੀਤੀ ਸਰ ਰਾਜਾ ਜੀ। ਸ਼ੇਰ ਹੈ ਜੀ। ਭੁੱਖਣ ਭਾਣੇ ਪੈਦਲ ਤੁਰ ਕੇ ਮੰਜ਼ਿਲ ਕੀਤੀ ਸਰ ਰਾਜਾ ਜੀ। ਇਤਿਹਾਸ ਤਲੀ ਤੋਂ ਪੜ੍ਹ ਲੈਣਾ, ਧੂੜ ਅਸਾਂ ਨੇ ਛਾਣੀ ਨਹੀਂਓ।
ਵਾਹ ਜੀ ਵਾਹ।
ਇਤਿਹਾਸ ਤਲੀ ਤੋਂ ਪੜ੍ਹ ਲੈਣਾ, ਧੂੜ ਅਸਾਂ ਨੇ ਛਾਣੀ ਨਹੀਂਓ। ਤੁਰਨਾ ਪੈਂਦਾ ਏਕਾ ਕਰਕੇ, ਗੱਲਾਂ ਨਾਲ ਕਿਲੇ ਨਹੀਂ ਢਹਿੰਦੇ। ਸ਼ੇਰ ਹੈ ਜੀ ਇਹ। ਤੁਰਨਾ ਪੈਣਾ ਏਕਾ ਕਰਕੇ, ਗੱਲਾਂ ਨਾਲ ਕਿਲੇ ਨਹੀਂ ਢਹਿੰਦੇ। ਸੀਸ ਤਲੀ ਤੇ ਰੱਖਣ ਬਾਝੋਂ ਮੁੱਕਣੀ ਇਹ ਵੰਡ ਕਾਣੀ ਨਹੀਂਓ। ਸੀਸ ਤਲੀ ਤੇ ਰੱਖਣ ਬਾਝੋਂ ਮੁੱਕਣੀ ਇਹ ਵੰਡ ਕਾਣੀ ਨਹੀਂਓ। ਕਣ ਕਣ ਦੱਸੇ ਸੁਣ ਲੈ ਭਾਵੇਂ, ਕਣ ਕਣ ਦੱਸੇ ਸੁਣ ਲੈ ਭਾਵੇਂ, ਰਾਹੀਂ ਤੇਰੇ ਨੈਣ ਵਿਛਾਏ। ਕਣ ਕਣ ਦੱਸੇ ਸੁਣ ਲੈ ਭਾਵੇਂ, ਰਾਹੀਂ ਤੇਰੇ ਨੈਣ ਵਿਛਾਏ। ਕੀਤੀ ਐਸੀ ਕੀਤੀ ਬੇਦਰਦੀ ਨੇ, ਕਦਰ ਰਤਾ ਵੀ ਜਾਣੀ ਨਹੀਂਓ। ਕੈਸੀ ਕੀਤੀ ਬੇਦਰਦੀ ਨੇ, ਕਦਰ ਰਤਾ ਵੀ ਜਾਣੀ ਨਹੀਂਓ। ਇੱਕ ਸ਼ੇਰ ਮੇਰੇ ਸਾਹਮਣੇ ਆ ਗਿਆ ਜੀ। ਸਿਰ ਤੇ ਤਪਦਾ ਸੂਰਜ ਹੁੰਦਾ, ਹੇਠਾਂ ਕਾਲੀ ਰਾਤ ਰਹੀ। ਸਿਰ ਤੇ ਤਪਦਾ ਸੂਰਜ ਹੁੰਦਾ, ਹੇਠਾਂ ਪੈਰੀਂ ਕਾਲੀ ਰਾਤ ਰਹੀ। ਰੋਟੀ ਦੀ ਥਾਂ ਹੱਥਾਂ ਉੱਤੇ ਅੱਟਣਾ ਵੱਤ ਸਗਾਤ ਰਹੀ।
ਵਾਹ ਜੀ ਵਾਹ।
ਹੱਥਾਂ ਉੱਤੇ ਅੱਟਣਾ ਵੱਤ ਸਗਾਤ ਰਹੀ।
ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ। ਹੁਣ ਮੈਂ ਇੱਕ ਵਾਰ ਫੇਰ ਨਵਦੀਪ ਮੁੰਡੀ ਹੋਰਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਨਜ਼ਮ ਸਾਡੇ ਨਾਲ ਸਾਂਝੀ ਕਰਨ।
ਜੀ, ਮੇਰੀ ਨਜ਼ਮ ਹੈ ਸ਼ੈਂਡਲੀਅਰ। ਮਕਾਨ ਬਣੇ ਨੂੰ ਕਈ ਸਾਲ ਹੋ ਗਏ, ਮਕਾਨ ਬਣੇ ਨੂੰ ਕਈ ਸਾਲ ਹੋ ਗਏ, ਸਾਰਾ ਮਕਾਨ ਮੁਕੰਮਲ ਹੈ, ਬਸ ਇੱਕ ਜਗ੍ਹਾ ਖਾਲੀ ਹੈ। ਆਰਕੀਟੈਕਟ ਕਹਿੰਦਾ ਸੀ ਸ਼ੈਂਡਲੀਅਰ ਲਈ ਛੱਡੀ ਹੈ।
ਵਾਹ ਜੀ ਵਾਹ।
ਤਾਰਾਂ ਲਮਕ ਰਹੀਆਂ ਨੇ, ਉਹ ਮੰਗ ਕਰਦੀਆਂ ਸ਼ੈਂਡਲੀਅਰ ਲੱਗ ਜਾਵੇ, ਪਰ ਮੇਰਾ ਉੱਕਾ ਵੀ ਚਿੱਤ ਨਹੀਂ ਕਰਦਾ ਲਾਉਣ ਨੂੰ। ਹੁਣ ਤਾਂ ਘਰ ਦੇ ਵੀ ਹੰਭ ਗਏ ਕਹਿ ਕੇ, ਪਰ ਮੇਰੇ ਤੋਂ ਸ਼ੈਂਡਲੀਅਰ ਨਹੀਂ ਲੱਗਿਆ।
ਵਾਹ ਜੀ ਵਾਹ।
ਸ਼ੈਂਡਲੀਅਰ ਕਦੇ ਵੀ ਮੈਨੂੰ ਖੁਸ਼ੀ, ਖੇੜੇ ਜਾਂ ਰੌਸ਼ਨੀ ਦਾ ਪ੍ਰਤੀਕ ਨਹੀਂ ਲੱਗਿਆ। ਸਗੋਂ ਗਰੀਬ ਨੂੰ ਚਿੜਾਉਂਦਾ, ਸਤਾਉਂਦਾ, ਅਮੀਰ ਤੇ ਗਰੀਬ ਦੇ ਪਾੜੇ ਨੂੰ ਵਧਾਉਂਦਾ ਇੱਕ ਸੂਚਕ ਲੱਗਿਆ। ਹੁਣ ਮੇਰੇ ਤੇ ਸ਼ੈਂਡਲੀਅਰ ਵਿੱਚ ਪਾੜਾ ਵਧਦਾ ਜਾ ਰਿਹਾ ਹੈ ਤੇ ਮੈਂ ਮੰਨਦਾ ਮੇਰੇ ਤੋਂ ਸ਼ੈਂਡਲੀਅਰ ਨਹੀਂ ਲੱਗਣਾ।
ਨਹੀਂ ਲੱਗਣਾ।
ਵਾਹ ਜੀ ਵਾਹ।
ਵਾਹ ਜੀ ਵਾਹ।
ਬਹੁਤ ਸ਼ੁਕਰੀਆ ਜੀ।
ਹੁਣ ਮੈਂ ਬੇਨਤੀ ਕਰਾਂਗਾ ਸਤਪਾਲ ਭਿਖੀ ਜੀ ਨੂੰ ਕਿ ਉਹ ਆਪਣਾ ਰੰਗ ਪੇਸ਼ ਕਰਨ।
ਦੋਸਤੋ, ਇੱਕ ਨਜ਼ਮ ਸਾਂਝੀ ਕਰਨੀ ਹੈ, ਚੰਦਰਕਲੀ। ਨਿੱਤ ਘਰਾਂ ਵਿੱਚ ਪੋਚੇ ਲਾਉਂਦੀ ਚੰਦਰਕਲੀ।
ਵਾਹ।
ਨਿੱਤ ਘਰਾਂ ਵਿੱਚ ਪੋਚੇ ਲਾਉਂਦੀ ਚੰਦਰਕਲੀ, ਫਰਸ਼ਾਂ ਨੂੰ ਉਹ ਚਮਕਣ ਲਾਵੇ, ਹਰ ਕੋਨੇ ਨੂੰ ਲਿਸ਼ਕਣ ਲਾਵੇ, ਪੂਰੇ ਘਰ ਨੂੰ ਮਹਿਕਣ ਲਾਵੇ ਜਿੱਥੇ ਜਾਵੇ। ਚੰਦਰਕਲੀ ਦੇ ਬੱਚੇ ਪੜ੍ਹਨ ਸਕੂਲੇ ਜਾਂਦੇ, ਚੰਦਰਕਲੀ ਦੇ ਬੱਚੇ ਪੜ੍ਹਨ ਸਕੂਲੇ ਜਾਂਦੇ, ਛੋਟੀ ਚੰਦਾ ਵੱਡਾ ਸੂਰਜ, ਅੱਖਰ ਅੱਖਰ ਸ਼ਬਦ ਸ਼ਬਦ ਵਿੱਚ ਲਿਸ਼ਕ ਰਹੇ ਨੇ।
ਵਾਹ ਜੀ, ਛੋਟੀ ਚੰਦਾ।
ਛੋਟੀ ਚੰਦਾ ਵੱਡਾ ਸੂਰਜ, ਅੱਖਰ ਅੱਖਰ ਸ਼ਬਦ ਸ਼ਬਦ ਵਿੱਚ ਲਿਸ਼ਕ ਰਹੇ ਨੇ। ਉਹਦੀ ਕੱਚੀ ਝੁੱਗੀ ਵਿੱਚ ਫਲੂਸੇ ਲਮਕਣ, ਉਹਦੀ ਕੱਚੀ ਝੁੱਗੀ ਵਿੱਚ ਫਲੂਸੇ ਲਮਕਣ, ਧੂਏ ਰੰਗੀ ਛਤੜੀ ਹੋਈ ਕੱਚੀ ਕੰਧ ਖਲੇਪਟ ਲੈਂਦੇ, ਅੰਦਰੋਂ ਅੰਬਰ ਵੱਲ ਨੂੰ ਬਿਰਲਾ ਮੂੰਹ ਚੜਾਵਣ, ਰਾਤੀਂ ਤਾਰੇ ਨਜ਼ਰੀ ਆਵਣ। ਰੋਜ਼ ਸਵਖਤੇ ਘਰੋਂ ਪੜਨ ਦੋ ਤਾਰੇ ਜਾਂਦੇ, ਰੋਜ਼ ਸਵਖਤੇ ਘਰੋਂ ਪੜਨ ਦੋ ਤਾਰੇ ਜਾਂਦੇ,
ਵਾਹ ਜੀ। ਦੋ
ਬਹੁਤ ਅੱਛੇ।
ਦੋ ਮੀਲਾਂ ਤੱਕ ਫੁਰਨੇ ਫੁਰਦੇ, ਦੋ ਮੀਲਾਂ ਤੱਕ ਫੁਰਨੇ ਫੁਰਦੇ, ਨਿੱਤ ਘਰਾਂ ਵਿੱਚ ਪੋਚੇ ਲਾਉਂਦੀ ਚੰਦਰਕਲੀ, ਨਿੱਤ ਘਰਾਂ ਵਿੱਚ ਪੋਚੇ ਲਾਉਂਦੀ ਚੰਦਰਕਲੀ।
ਬਹੁਤ
ਡਾ. ਹਰਨੇਕ ਸਿੰਘ ਕਲੇਰ, ਨਵਦੀਪ ਮੁੰਡੀ, ਰਮਾ ਰਮੇਸ਼ਵਰੀ ਤੇ ਮੈਂ ਸਤਪਾਲ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਸੁਣਿਆ, ਮਾਣਿਆ। ਤੁਹਾਡਾ ਬਹੁਤ ਬਹੁਤ ਮਿਹਰਬਾਨੀ।